ਉਹ ਡਸਟਬਿਨ 'ਚ ਸੁੱਟਣੇ ਨੇ। ਹੈ ਹਿੰਮਤ? ਜਿਹਦੇ 'ਚ ਹਿੰਮਤ ਹੈ, ਜਿਹੜਾ ਹੈ ਕਿ ਹਾਂ ਸੁੱਟਾਂਗੇ ਡਸਟਬਿਨ 'ਚ, ਉਹ ਤਾਂ ਸੁੱਟ ਦੇ। ਜਿਹੜੇ ਕਹਿੰਦੇ ਨਹੀਂ, ਹਾਏ ਪੈਸੇ ਲੱਗੇ ਆ, ਉਹ ਉਵੇਂ ਦੀ ਘਰੀ ਰੱਖ ਲਿਓ, ਉਹਨੂੰ ਘਰੇ ਲੈ ਜਾਓ, ਕਿਸੇ ਨੂੰ ਦੇ ਦਿਓ। ਆਪ ਜ਼ਹਿਰ ਨਹੀਂ ਖਾਣੀ, ਨਾ ਅਸੀਂ ਜ਼ਹਿਰ ਆਪ ਖਾਈਏ, ਨਾ ਆਪਣੇ ਬੱਚਿਆਂ ਨੂੰ ਖਾਣ ਦੇਈਏ। ਖਾਣਾ ਪੀਣਾ ਇੱਕ ਨੰਬਰ, ਝੂਠ ਛੱਡਣਾ, ਝੂਠ ਨਹੀਂ ਛੱਡਣੀ, ਓਨੇ ਨੂੰ ਕਮਾਉਣਾ ਹੈ ਜਿੰਨਾ ਤੁਸੀਂ ਛੱਡਣਾ। ਇਹਦਾ ਇੱਕ ਨੰਬਰ, ਅੱਖਾਂ ਤੇ ਕੰਨ ਖੋਲ੍ਹ ਕੇ ਸੁਣੋ, ਮੂੰਹ ਬੰਦ ਕਰਕੇ ਅੱਖਾਂ ਤੇ ਕੰਨ। ਆਪਾਂ ਦੇਖਦੇ ਹਾਂ ਵੀ ਘਰੋਂ ਆਏ ਆਪਾਂ, ਰੈਣ ਕਿੱਥੇ ਚੱਲੇ ਹੋ ਜੀ? ਰੈਣ ਸਬਾਈ ਤੇ ਚੱਲੇ।
ਫਤਿਹ ਇੰਨੀ ਗੱਜ ਕੇ ਵਜਾਈਏ, ਹਾਲ ਵੀ ਗੂੰਜੇ ਤੇ ਸਾਡੇ ਅੰਦਰ ਵੀ ਗੂੰਜਾਂ, ਵਾਹਿਗੁਰੂ ਜੀ ਗੂੰਜਾਂ। ਕਰਨੀ ਹੈ ਇਹਦੇ ਵਿੱਚ ਸਾਡੇ ਭਾਰਤ ਦੀ ਸੋਲਰ ਵੀ ਹੈ। ਤੇ ਆਪਾਂ ਨੂੰ ਜੋ ਗੁਰੂ ਬਣਾਏ ਨੇ ਤੇ ਉਹ ਗੁਰੂ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਹੈ ਕਿ ਗਰਮੀਆਂ ਦੀ ਛੁੱਟੀ 'ਚ ਇੱਕ ਮਹੀਨੇ ਦਾ ਕੈਂਪ ਲਗਾਇਆ ਜਾਂਦਾ ਬੱਚਿਆਂ ਦਾ, ਗੁਰਮਤਿ ਸਮਾਗਮ ਕੈਂਪ, ਜੋ ਕਿ ਪਹਿਲਾ ਪੜਾਅ 7 ਤੋਂ 23 ਤਰੀਕ ਤੱਕ ਫਗਵਾੜੇ ਸਾਰੇ ਅਲੱਗ-ਅਲੱਗ ਸੈਂਟਰ ਬਣਾ ਕੇ ਪਿੰਡਾਂ 'ਚ ਲੱਗਾ ਸੀ। ਹੁਣ ਆ ਦੂਸਰੇ ਪੜਾਅ ਤੇ ਸਾਰੀ ਸੰਗਤ ਇੱਥੇ ਪਹੁੰਚੀ ਆ ਦੁਨੇਰਾ, ਜਿਹੜਾ ਕਿ ਡਲਹੌਜੀ ਤੋਂ 25 ਕਿਲੋਮੀਟਰ ਪਹਿਲਾਂ ਆ। ਤਾਂ ਇੱਥੇ ਸਾਰੇ ਬੱਚਿਆਂ ਦਾ ਪੜਾਅ ਲਵਾਇਆ ਆ। ਇੱਥੇ ਹੁਣ ਇੱਕ ਹਫ਼ਤਾ ਲਗਾਤਾਰ ਗੁਰਮਤਿ ਕੈਂਪ ਚੱਲਣਗੇ ਤੇ ਇਹਦੇ ਆਖਰੀ ਵਾਲੇ ਦਿਨ 29 ਨੂੰ ਰੈਣ ਸਬਾਈ ਹੋਏਗੀ ਤੇ 28 ਨੂੰ ਦਿਨ ਸਵੇਲਾ ਹੋਏਗਾ। ਉਦੋਂ ਤੱਕ ਸਾਰੇ ਬੱਚਿਆਂ ਨੂੰ ਇੱਥੇ ਜਿੱਦਾਂ ਜਿੱਦਾਂ ਉੱਥੇ ਕਲਾਸਾਂ ਲੱਗਦੀਆਂ ਸੀ, ਉਦਾਂ ਉਦਾਂ ਇੱਥੇ ਕਲਾਸਾਂ ਲੱਗਣਗੀਆਂ। ਬੱਚਿਆਂ ਨੂੰ ਸਾਰੇ ਗੁਰਮਤਿ ਬਾਰੇ ਦੱਸਿਆ ਜਾਊਗਾ ਤੇ ਬਾਅਦ 'ਚ ਇੱਥੇ ਫਿਰ ਬੱਚਿਆਂ ਦੇ ਪੇਪਰ ਲਏ ਜਾਣਗੇ, ਕੰਪੀਟੀਸ਼ਨ ਕਰਾਏ ਜਾਣਗੇ। ਜਿਹੜੇ ਫਸਟ ਸੈਕੰਡ ਆਉਣਗੇ, ਉਹਨਾਂ ਦੇ ਇਨਾਮ ਵੀ ਰੱਖੇ ਨੇ, ਉਹਨਾਂ ਨੂੰ ਇਨਾਮ ਵੀ ਦੇ ਦਿੱਤੇ ਜਾਣਗੇ। ਤਾਂ ਇਹ ਜਿਹੜਾ ਕੈਂਪ ਆ, ਇਹ 30 ਲਾਸਟ ਤੱਕ ਆ। 29 ਨੂੰ ਰੈਣ ਸਬਾਈ, 30 ਨੂੰ ਸਮਾਪਤੀ ਕਰਕੇ ਫਿਰ ਸਾਰੇ ਬੱਚੇ ਨੇ ਵਾਪਸੀ ਆਪੋ ਆਪਣੇ ਘਰੇ ਚਲੇ ਜਾਣਾ। ਇਸ ਵਕਤ ਤੁਸੀਂ ਦੇਖ ਰਹੇ ਹੋ ਘੱਟ ਤੋਂ ਘੱਟ 1000 ਕੁ ਬੱਚਾ ਆ, ਜਿਹੜਾ ਕਿ ਕੋਈ ਪਟਿਆਲੇ ਤੋਂ, ਅੰਮ੍ਰਿਤਸਰ ਤੋਂ, ਜਲੰਧਰੋਂ, ਫਗਵਾੜੇ, ਸਾਰੇ ਤੋਂ ਰਲ ਮਿਲ ਕੇ ਸੰਗਤ ਇੱਥੇ ਆਈ ਆ ਤੇ ਇਹਨਾਂ ਨੇ ਰਲ ਮਿਲ ਕੇ ਹੁਣ ਕੈਂਪ ਲਗਾਣੇ ਆ ਤੇ ਗੁਰਮਤਿ ਦੀ ਸਿਖਲਾਈ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।